ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਪਹੁੰਚੇ ਪਸ਼ੂ ਮੰਡੀ ਰਾਮਪੁਰਾ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਲੱਗਦੀ ਆ। ਪ੍ਰੋਪਰ ਡਿਟੇਲ ਬਾਈਆਂ ਤੋਂ ਲਵਾਂਗੇ ਵੀ ਕੀ ਮੰਡੀ ਦੇ ਰੇਟ ਚੱਲਦੇ ਆ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਲੱਗਦੀ ਆ। ਇੱਕ ਦੋਸਤੋ ਨੀਲੀ ਰਾਵੀ ਝੋਟੀ ਵਿਖਾਉਣੇ ਆ, ਬਹੁਤ ਚੰਗੇ ਕੱਦ ਕਾਠ ਵਾਲੀ ਆ, ਸੂਈ ਸਵਾਈ ਆ। ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ ਹੈ, ਤੇ ਕਨੈਕਟ ਕਰ ਸਕਦੇ ਆ। ਤੇ ਤੁਹਾਡੇ ਦੋਸਤੋ ਪਿਆਰ ਸਦਕਾ ਹੀ ਆਪਣਾ ਚੈਨਲ ਚੱਲਦਾ, ਤੇ ਵੀਡੀਓ ਜਿੰਨੀਆਂ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਸੂਈ ਸਵਾਈ ਝੋਟੀ, ਤੇ ਡਿਟੇਲ ਬਾਈ ਤੋਂ ਪੁੱਛ ਲੈਨੇ ਆ।
ਤੋਰਨੀ ਹੈ।
ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਭਜਨ ਸਿੰਘ ਹੈ ਜੀ।
ਠੀਕ ਆ, ਪਿੰਡ ਕਿਹੜਾ ਜੀ?
ਗੰਗਾ ਪਿੰਡ ਹੈ ਥਾਣੇ ਕੋਲੇ, ਬਠਿੰਡਾ।
ਜ਼ਿਲ੍ਹਾ ਕਿਹੜਾ ਰਹਿ ਜਾਂਦਾ? ਬਠਿੰਡਾ। ਝੋਟੀ ਘਰ ਦੀ ਆ, ਖਰੀਦੀ ਆ?
ਨਹੀਂ, ਮੁੱਲ ਦੀ ਹੈ।
ਖਰੀਦੀ ਆ।
ਹਾਂਜੀ।
ਸੂਆ ਕਿੰਨਵਾਂ ਸੂਈ ਆ ਬਾਈ?
ਪਹਿਲਾ ਸੂਈ ਹੈ, ਦੋ ਦੰਦ ਝੋਟੀ ਹੈ, ਹਜੇ ਮਗਰ ਕੱਟੀ ਹੈ।
ਮਗਰ ਕੱਟੀ ਆ। ਕੱਟੀ ਦੀ ਪਤਾ ਵੀ ਕਿਹੜੇ ਸੀਮਨ ਦੀ ਦੱਸਿਆ?
ਨੀਲੀ ਰਾਵੀ ਹੈ ਜੀ ਇਹ।
ਨਹੀਂ, ਉਹ ਤਾਂ ਝੋਟੀ ਨੀਲੀ ਰਾਵੀ, ਕੱਟੀ ਦੱਸਿਆ ਨੇ।
ਕੱਟੀ ਵੀ ਨੀਲੀ ਰਾਵੀ ਹੈ।
ਇਹ ਕਿਹੜੇ ਸੀਮਨ ਦੀ ਆ, ਉਹ ਨਹੀਂ ਦੱਸਿਆ ਵੀ?
ਸੀਵਨ ਸੂਵਨ ਦਾ ਹੁਣ ਗਾਂ ਵਾਲੇ ਨੇ ਜਿਹੜੇ ਭਰਾਇਆ ਉਸ ਨੂੰ ਪਤਾ ਹੈ।
ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਚਾਰ ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਹੋਊ?
ਦਸ ਕਿਲੋ ਦੁੱਧ ਤਿਆਰ ਹੈ ਜੀ।
ਕਿੰਨਾ ਦੁੱਧ ਪਾ ਦੂਗੀ?
ਇਹ ਬਾਰਾਂ ਕਿਲੋ ਪਾ ਦੂਗੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਦੋਸਤੋ ਮੂੰਹੋਂ ਦੋ ਦੰਦ, ਪੂਰੇ ਵੱਡੇ ਕੱਦ ਕਾਠ ਵਾਲੀ, ਮਗਰ ਕੱਟੀ, ਬਹੁਤ ਚੰਗੀ ਕੱਟੀ ਆ ਦੋਸਤੋ। ਮਗਰ ਵੀ ਥੋੜਾ ਜਿਹਾ ਉੱਪਰਾ ਡਰਦੀ ਆ, ਬਾਕੀ ਪਿੱਠ ਪੁੜਾ ਦੇਖ ਸਕਦੇ ਆ। ਵੇਲ ਵੂਲ ਦੋਸਤੋ, ਥਣ ਬਹੁਤ ਚੰਗਾ ਤੇ ਚਾਰੇ ਥਣ ਗੈਪ ਚ ਦੇਖ ਸਕਦੇ ਆ। ਚੰਗੀ ਝੋਟੀ ਆ ਦੋਸਤੋ, ਜਰੂਰ ਬਾਈ ਦੇ ਨਾਲ ਕਨੈਕਟ ਕਰਿਓ। ਦੇਖ ਸਕਦੇ ਚਾਰੇ ਥਣ ਦੋਸਤੋ ਗੈਪ ਚ ਨਿਖੜਵੇਂ ਲੱਗੇ ਵੇ ਆ। ਤੇ ਮੁੱਲ ਬਾਈ ਨੂੰ ਪੁੱਛ ਲੈਨੇ ਆ ਤੇ ਬਾਈ ਦਾ ਨੰਬਰ ਲੈ ਲੈਨੇ ਆ। ਬਾਈ ਜੀ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਇੱਕ ਲੱਖ ਚਾਲੀ ਹਜ਼ਾਰ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ। ਮਾਨ ਤਾਨ ਹੋ ਜੂਗਾ।
ਫੋਨ ਨੰਬਰ ਆਪਣਾ?
ਅਠਾਨਵੇਂ ਸੱਤ ਛੱਬੀ ਇਕਿਆਸੀ ਚਾਰ ਸੌ ਅਠਾਨਵੇਂ ਸੱਤ ਸੌ ਛੱਬੀ ਇਕਿਆਸੀ ਚਾਰ ਸੌ ਛੇ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਇੱਕ ਲੱਖ ਚਾਲੀ ਹਜ਼ਾਰ ਮੁੱਲ ਆ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਚੰਗੇ ਕੱਦ ਕਾਠ ਵਾਲੀ ਤੇ ਚੰਗੀ ਵੇਲ ਵਾਲੀ ਝੋਟੀ ਆ, ਜਰੂਰ ਕਨੈਕਟ ਕਰਿਓ। ਕੁਛ ਹੋਰ ਪਸ਼ੂਆਂ ਦੀ ਡਿਟੇਲ ਲੈਨੇ ਆ ਆਪਾਂ ਦੋਸਤੋ।
ਚੌਗੀ ਹੈ।
ਮੂੰਹੋਂ ਚਾਰ ਦੰਦ। ਇੱਕ ਝੋਟੀ ਹੋਰ ਦਿਖਾਉਣੇ ਤੁਹਾਨੂੰ ਵੀਡੀਓ 'ਚ, ਤੁਰਦੀ ਦੇਖ ਸਕਦੇ ਆ। ਸੂਆ ਪਹਿਲਾ ਸੂਣਾ ਦੋਸਤੋ, ਹਵਾਨਾ ਹੋਣਾ ਦੇਖ ਸਕਦੇ ਆ।
ਕਾਲੇ ਜੀ ਘੱਟ ਪਾਉਂਦਾ।
ਕੀ ਮੁੱਲ ਕਰਦੇ ਬਈ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਹੈ।
ਪਚਾਨਵੇਂ ਹਜ਼ਾਰ।
ਹਾਂ।
ਫੋਨ ਨੰਬਰ ਆਪਣਾ ਬੋਲੀ ਬਈ।
ਫੋਨ ਨੰਬਰ ਅਠਾਨਵੇਂ ਇੱਕ ਸੌ ਅੜਤਾਲੀ
ਲੰਬਰ ਹੈ ਨਹੀਂ।
ਹਾਂ, ਇੱਕ ਵਾਰੀ ਹੋਰ ਬੋਲ ਦੇ।
ਬਿਆਸੀ ਛੇ ਇਕਤਾਲੀ, ਅਠਾਨਵੇਂ ਇੱਕ ਸੌ ਅੜਤਾਲੀ ਬਿਆਸੀ ਛੇ ਇਕਤਾਲੀ।
ਦੋਸਤੋ, ਇਹ ਬਾਈ ਦਾ ਨੰਬਰ ਆ। ਸੂਆ ਪਹਿਲਾ ਸੂਣਾਗਾ, ਪਹਿਲਾ ਹੀ ਸੂਣਾ।
ਹਾਂ ਹਾਂ, ਪਹਿਲੇ।
ਠੀਕ ਆ। ਪਚਾਨਵੇਂ ਹਜ਼ਾਰ ਮੁੱਲ ਆ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਚੰਗੇ ਕੱਦ ਕਾਠ ਵਾਲੀ ਆ। ਕਾਫੀ ਮੰਡੀ ਦੋਸਤੋ ਭਰੀ ਵੀ ਆ, ਦੇਖ ਸਕਦੇ ਆ। ਹੋਰ ਪਸ਼ੂਆਂ ਦੀ ਲੈਣੇ ਡਿਟੇਲ। ਇੱਕ ਹੋਰ ਦੋਸਤੋ ਚੰਗੀ ਝੋਟੀ ਵਿਖਾਉਣੇ ਆ, ਚੰਗੇ ਦੁੱਧ ਤੇ ਚੱਲਦੀ ਆ ਬਾਈਆਂ ਦਾ। ਦੇਖ ਸਕਦੇ ਕੱਦ ਕਾਠ, ਪਿੱਠ ਪੁੜਾ, ਥਣ ਚਾਰੇ ਗੈਪ ਚ ਨਿਖੜਵੇਂ ਲੱਗੇ ਵੇ ਆ।
ਹਫ਼ਤਾ ਹੋਇਆ ਸੂਈ ਨੂੰ।
ਠੀਕ ਆ ਬਈ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ?
ਰਾਊਕੇ ਕਲਾਂ,
ਰਾਊਕੇ ਕਲਾਂ, ਜ਼ਿਲ੍ਹਾ ਜ਼ਿਲ੍ਹਾ ਬਾਈ ਮੋਗਾ।
ਮੋਗਾ ਬਈ।
ਝੋਟੀ ਘਰ ਦੇ ਕੋਈ ਆ ਕਿ ਵਪਾਰ ਦਾ?
ਘਰ ਦੀ ਹੈ, ਘਰ ਦੀ ਹੈ।
ਠੀਕ ਆ। ਕਿੰਨਵਾਂ ਸੂਆ ਸੂਈ ਆ?
ਦੂਜੇ ਸੂਈ ਵੀ ਹੈ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤਾ। ਹੁਣ ਕਿੰਨਾ ਦੁੱਧ ਤਿਆਰ ਆ?
ਹੁਣ ਪੰਦਰਾਂ ਲੀਟਰ ਤਿਆਰ ਹੈ ਜੀ।
ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਬੰਦਾ ਕੋਈ?
ਜਿਵੇਂ ਮਰਜ਼ੀ, ਪੋਲੀ ਧਾਰ ਆ ਜਮਾਂ।
ਤੇ ਮੁੱਲ ਇਹਦਾ ਦੇਣ ਲੈਣ ਵਾਲਾ ਜਮਾਂ ਜਾਇਜ਼
ਰੇਟ ਇੱਕ ਚਾਲੀ, ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ ਦੇ ਦਾਂਗੇ।
ਹਾਂ ਨਾ ਬਸ।
ਫੋਨ ਨੰਬਰ?
ਪਚਾਸੀ ਪੰਜ ਸੌ ਸੱਠ ਤਰੇਹਠ ਜੀਰੋ ਇਕਿਆਨਵੇਂ, ਪਚਾਸੀ ਪੰਜ ਸੌ ਸੱਠ ਤਰੇਹਠ ਜੀਰੋ ਇਕਿਆਨਵੇਂ।
ਹਾਂ ਬਈ, ਇੱਕ ਵਾਰੀ ਹੋਰ ਬੋਲ ਦੇ। ਠੀਕ ਆ। ਇਹ ਦੋਸਤੋ ਬਾਈ ਦਾ ਨੰਬਰ ਆ। ਬਾਕੀ ਸਿੰਗ ਮੂੰਹ ਮੱਥਾ ਦੇਖ ਸਕਦੇ ਆ, ਕੁੰਡੇ ਸਿੰਗਾਂ ਦੀ ਆ, ਕੱਦ ਵੀ ਚੰਗਾ ਗਾ। ਥਣ ਹਵਾਨਾ ਦੇਖ ਸਕਦੇ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਵੇ ਆ। ਮਗਰ ਦੋਸਤੋ ਇਹਦੇ ਕੱਟਾ ਗਾ। ਚੰਗੀ ਝੋਟੀ ਜ਼ਰੂਰ ਕਨੈਕਟ ਕਰ ਸਕਦੇ।
ਸਰਪੰਚੀ ਦੀਆਂ।
ਹੋਰ ਪਸ਼ੂਆਂ ਦੀ ਲੈਣੇ ਡਿਟੇਲ। ਇੱਕ ਹੋਰ ਦੋਸਤੋ ਬਹੁਤ ਵੱਡੀ ਮੱਝ ਵਿਖਾਉਣੇ ਤੁਹਾਨੂੰ। ਬਾਕੀ ਹਵਾਨਾ ਹੋਣਾ ਵੀ ਬਹੁਤ ਆ, ਚੰਗੇ ਕੱਦ ਕਾਠ ਵਾਲੀ ਆ, ਸੂਈ ਸਵਾਈ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲਾਂਗੇ। ਪਤਲਾ ਪਿੰਡਾ ਦੋਸਤੋ ਕਾਗਜ਼ ਵਰਗਾ, ਪਿੰਡ ਦੇ ਉੱਤੇ ਨਾੜਾਂ ਬਰੀਕ ਬਰੀਕ। ਹਵਾਨਾ ਦੇਖ ਸਕਦੇ ਕਰਮਾਂ ਵਾਲੀ ਦਾ, ਬਹੁਤ ਸੋਹਣਾ ਬਣਾਇਆ ਵਾ। ਮੋੜ ਲਾ ਬਈ। ਕੱਦ ਵੇਲ ਬਹੁਤ ਆ ਦੋਸਤੋ। ਬਾਕੀ ਥਣ ਬਹੁਤ ਸੋਹਣਾ ਲੱਗਾ ਵਾ, ਹਵਾਨੇ ਦੇ ਉੱਤੇ ਬਰੀਕ ਬਰੀਕ ਨਾੜਾਂ। ਚੰਗੀ ਦੁੱਧ ਵਾਲੀ ਮੱਝ ਆ ਦੋਸਤੋ।
ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਬਈ।
ਸਤਿ ਸ੍ਰੀ ਅਕਾਲ ਬਾਈ। ਤਰਸੇਮ ਸਿੰਘ ਆ ਬਾਈ, ਤੋਂ ਵਾਲਾ
ਪਿੰਡ ਕਿਹੜਾ ਬਈ? ਠੀਕ ਆ, ਜ਼ਿਲ੍ਹਾ?
ਸੰਗਰੂਰ।
ਤੇ ਮੱਝ ਆਪਣੀ ਘਰ ਦੀ ਆ ਕਿ?
ਘਰ ਦੀ ਆ, ਘਰ ਦੀ।
ਠੀਕ ਆ। ਕਿੰਨਵਾਂ ਸੂਆ ਸੂਈ ਆ?
ਇਹ ਬਾਈ ਚੌਥਾ ਸੂਆ ਸੂਈ ਆ।
ਚੌਥਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਸੱਤ ਕੁ ਦਿਨ ਹੀ ਹੋਏ ਨੇ, ਸੱਤ ਦਿਨ।
ਸੱਤ ਦਿਨ। ਹੁਣ ਦੁੱਧ ਕਿੰਨਾ ਤਿਆਰ ਆ?
ਹੁਣ ਬਾਈ ਸਤਾਰਾਂ ਲੀਟਰ ਤਿਆਰ ਆ, ਜਮਾ ਤੋਲ ਕੇ ਬਾਈ ਬਾਈ ਤੋਂ ਪਲੱਸ ਕੱਢੂਗੀ।
ਠੀਕ ਆ।
ਹਾਂ, ਕੱਟਾ ਬਾਈ।
ਤੇ ਬੱਚਾ ਕੀ ਦੇ ਗਈ ਆ? ਮਗਰ ਕੱਟਾ।
ਹਾਂ,
ਤੇ ਪਿਛਲੇ ਸੂਏ ਚ ਕਿੰਨਾ ਦੁੱਧ ਦੇ ਗਈ ਸੀ?
ਉਹ ਬਾਈ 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 ਤੋਂ ਬਾਹਰ।
ਠੀਕ ਆ, ਠੀਕ ਆ। ਤੇ ਸੂਆ ਕਿੰਨਵਾਂ ਸੂਈ ਆ ਇਹ?
ਇਹ ਚੌਥਾ ਸੂਈ ਆ ਬਾਈ।
ਚੌਥਾ ਸੂਆ ਸੂਈ ਆ। ਤੇ ਇਹਦਾ ਮੁੱਲ ਜਮਾਂ ਜਾਇਜ਼,
ਬਾਈ ਢਾਈ ਲੱਖ ਮੰਗਦਾ, ਫਿਰ ਉਦੋਂ ਲੈਣ ਦੇਣ ਹੋ ਜਾਊਗਾ।
ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ ਹਾਂ ਹੋਊ ਬਾਈ।
ਦੋਸਤੋ, ਢਾਈ ਲੱਖ ਰੁਪਈਆ ਮੁੱਲ ਆ, ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਈਆਂ ਦਾ ਵੀ ਬਾਈ ਕਿਲੋ ਦੁੱਧ ਦਿੰਦੀ ਰਹੀ ਆ ਇਹ ਪਿਛਲੇ ਸੂਏ ਚੋਇਆ, ਐਰਕੀ ਵੀ ਉਹਨਾਂ ਦੁੱਧ ਚਵਾ ਦਾਂਗੇ ਸਤਾਰਾਂ ਕਿਲੋ ਦੁੱਧ, ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰ ਸਕਦੇ ਆ, ਦੇਖ ਸਕਦੇ ਆ। ਬਾਈ ਫੋਨ ਨੰਬਰ ਬੋਲੀ ਬਈ,
ਬਾਹਠ ਅੱਠ ਸੌ ਚਾਰ
ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੌ ਚਾਰ ਬੱਤੀ ਅੱਠ ਸੱਠ
ਹਾਂ, ਬਾਹਠ ਅੱਠ ਸੌ ਚਾਰ
ਚਾਰ ਬੱਤੀ ਅੱਠ ਸੱਠ।
ਬੱਤੀ ਅੱਠ ਸੱਠ।
ਹਾਂ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।